ਇੱਥੋਂ ਦੇ ਸ਼ਹੀਦ ਵੀਰ ਸਿੰਘ ਜੀ ਘੁਮਾਣ ਪਾਤਸ਼ਾਹ, ਉਹਨਾਂ ਦਾ ਸ਼ਹੀਦੀ ਕਿਵੇਂ ਹੋਈ, ਕਿੱਥੋਂ ਚੱਲੇ ਔਰ ਕਿਸ ਤਰ੍ਹਾਂ ਉਹਨਾਂ ਨੇ ਬਿਨਾਂ ਸੀਸ ਤੋਂ ਰੰਗੜਾਂ ਦੇ ਨਾਲ ਮੱਥਾ ਲਿਆ।
ਇੱਥੇ ਤੱਕ ਜੰਗ ਹੁੰਦੀ ਆਈ, ਜਿੱਥੇ ਆਪਾਂ ਖਲੋਤੇ ਹਾਂ, ਜਿੱਥੇ ਆਪਾਂ ਖੜੇ ਹਾਂ, ਇੱਥੇ ਬਾਬਾ ਜੀ ਦਾ ਸੀਸ ਹੈ ਜਿਹੜਾ ਰੰਗੜਾਂ ਦੇ ਨਾਲ ਜੰਗ ਕਰਦੇ ਹੋਏ ਸੀਸ ਹੈ ਜਿਹੜਾ ਧੜ ਤੋਂ ਵੱਖਰਾ ਹੋ ਗਿਆ। ਉਹ ਦੂਰੀ ਤੱਕ ਬਾਬਾ ਜੀ ਬਿਨਾਂ ਸੀਸ ਤੋਂ ਲੜਦੇ ਗਏ ਅਤੇ ਬੈਰੀਆਂ ਦਾ ਖਾਤਮਾ ਕੀਤਾ। ਜਿਹੜਾ ਵੀ ਉਹਨਾਂ ਦੀ ਤਲਵਾਰ ਦੇ ਅੱਗੇ ਆਇਆ ਸਦਾ ਦੀ ਨੀਂਦੇ ਸਵਾਤਾ। ਇੱਥੇ ਸਥਾਨ ਤੇ ਪਹਿਲਾਂ ਇਹ ਬੇਧਿਆਨਾ ਹੋਣ ਕਰਕੇ ਇਹ ਪਹਿਲਾਂ ਉਸਾਰੀ ਅਧੀਨ ਨਹੀਂ ਸੀ। ਹੁਣ ਸੰਗਤ ਦੀ ਕਿਰਪਾ ਸਦਕਾ, ਬਾਬਾ ਜੀ ਦੀ ਰਹਿਮਤ ਸਦਕਾ, ਸੰਗਤ ਦੇ ਸਹਿਯੋਗ ਦੇ ਨਾਲ ਇਹ ਕਰੋੜਾਂ ਦੀ ਲਾਗਤ ਦੇ ਨਾਲ ਦਰਬਾਰ ਸਾਹਿਬ ਹੈ ਜਿਹੜਾ ਉਹ ਤਿਆਰ ਹੋ ਰਿਹਾ ਹੈ। ਸਿੱਖ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਗੁਰੂ ਨਾਨਕ ਦੇਵ ਮਹਾਰਾਜ ਨੇ ਇਹ ਸਿੱਖਿਆ ਦਿੱਤੀ ਹੈ ਵੀ ਉਹ ਮਜਲੂਮਾਂ ਦੀ ਰਾਖੀ ਕਰੇ, ਸਿੱਖੀ ਦਾ ਪ੍ਰਚਾਰ ਕਰੇ ਅਤੇ ਲੋਕਾਂ ਨੂੰ ਗਲਤ ਕੰਮਾਂ ਤੋਂ ਹਟਾਵੇ। ਮਹਾਰਾਜ ਦੇ ਵਰਦਾਨ ਸੀਗੇ, ਦੇ ਸ਼ਿਵਾ ਵਰ ਮੋਹ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੂ, ਨਾ ਡਰੂ ਅਰ ਸੋ ਜਬ ਜਾਏ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਅਰ ਸਿੱਖ ਹੂੰ ਆਪਣੇ ਹੀ ਮਨ ਕੋ ਇਹ ਲਾਲਚ ਹੋ ਗੁਣ ਤਉ ਚਰੂੰ, ਜਬ ਆਪ ਕੀ ਔਦ ਨਿਧਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਮਰੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੜ੍ਹਦੀ ਕਲਾ ਟਾਈਮ ਟੀਵੀ, ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਅਸੀਂ ਪਹੁੰਚੇ ਹਾਂ ਦਿੜਬਾ ਨਗਰੀ ਵਿਖੇ। ਸੋ ਇੱਥੋਂ ਦਾ ਇਤਿਹਾਸ ਕੀ ਆ, ਇੱਥੋਂ ਦੇ ਸ਼ਹੀਦ ਵੀਰ ਸਿੰਘ ਜੀ ਘੁਮਾਣ ਪਾਤਸ਼ਾਹ, ਉਹਨਾਂ ਦਾ ਸ਼ਹੀਦੀ ਕਿਵੇਂ ਹੋਈ, ਕਿੱਥੋਂ ਚੱਲੇ ਔਰ ਕਿਸ ਤਰ੍ਹਾਂ ਉਹਨਾਂ ਨੇ ਬਿਨਾਂ ਸੀਸ ਤੋਂ ਰੰਗੜਾਂ ਦੇ ਨਾਲ ਮੱਥਾ ਲਿਆ ਤੇ ਕਿੱਥੇ ਤੱਕ ਗਏ। ਇਸ ਸਮੇਂ ਅਸੀਂ ਗੁਰਦੁਆਰਾ ਸ਼ਹੀਦਗੰਜ ਵਿਖੇ ਖੜੇ ਹਾਂ। ਇੱਥੋਂ ਦਾ ਇਤਿਹਾਸ ਕੀ ਆ, ਉਹਦੇ ਬਾਰੇ ਜਾਣੂ ਕਰਵਾਵਾਂਗੇ। ਇਸ ਤੋਂ ਬਾਅਦ gurudwara bairasiana sahib ਜੋ ਬਿਲਕੁਲ ਇੱਥੋਂ ਅੱਧਾ ਮੀਲ ਦੀ ਦੂਰੀ ਤੇ ਹੈਗਾ, ਉਹਦਾ ਇਤਿਹਾਸ ਕੀ ਆ, ਸਾਰੇ ਇਤਿਹਾਸ ਤੋਂ ਜਾਣੂ ਹੋਵਾਂਗੇ। ਸੋ ਆਓ ਆਪਾਂ ਗੁਰਦੁਆਰਾ ਸ਼ਹੀਦਗੰਜ ਬਾਰੇ ਜਿਹੜੀ ਜਾਣਕਾਰੀ ਆ ਉਹ ਹਾਸਲ ਕਰਦੇ ਹਾਂ। ਇੱਥੋਂ ਦੇ ਗ੍ਰੰਥੀ ਸਿੰਘ ਨੇ, ਇੱਥੋਂ ਦੇ ਰਾਗੀ ਸਿੰਘ ਨੇ ਗਿਆਨੀ ਜਸਵੀਰ ਸਿੰਘ ਜੀ, ਉਹਨਾਂ ਤੋਂ ਇੱਥੋਂ ਦੇ ਜਿਹੜੇ ਇਤਿਹਾਸ ਆ ਉਹਦੇ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਸੋ ਗੁਰਦੁਆਰਾ ਸ਼ਹੀਦਗੰਜ ਬਾਰੇ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਮੌਜੂਦ ਨੇ ਗਿਆਨੀ ਜਸਵੀਰ ਸਿੰਘ ਜੀ। ਇਹਨਾਂ ਤੋਂ ਆਪਾਂ ਸਾਰੀ ਜਾਣਕਾਰੀ ਜਿਹੜੀ ਉਹ ਹਾਸਲ ਕਰਦੇ ਹਾਂ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐ ਸੰਗਤਾਂ ਨੂੰ ਗਿਆਨੀ ਜੀ ਤੁਸੀਂ ਇਹ ਦੱਸੋ ਕਿ ਜਿਹੜਾ ਗਿਆਨੀ ਇਸ ਗੁਰਦੁਆਰਾ ਸ਼ਹੀਦਗੰਜ ਹੈ, ਇੱਥੋਂ ਦਾ ਇਤਿਹਾਸ ਕੀ ਆ ਤੇ ਇਸ ਤੋਂ ਬਾਅਦ ਜਿਹੜਾ gurudwara bairasiana sahib, ਆਪਾਂ ਉਹਦੇ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਾਂਗੇ। ਸਭ ਤੋਂ ਪਹਿਲਾਂ ਗੁਰਦੁਆਰਾ ਸ਼ਹੀਦਗੰਜ ਬਾਰੇ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਤੇ ਮਹਾਂਵਾਕ ਅਨੁਸਾਰ ਇਹ ਸਥਾਨ ਧੰਨ ਧੰਨ ਬਾਬਾ ਵੀਰ ਸਿੰਘ ਘੁਮਾਣ ਪਾਤਸ਼ਾਹ ਜੀ ਦਾ ਸ਼ਹੀਦਗੰਜ ਸਾਹਿਬ ਹੈ। ਇੱਥੋਂ ਕੁਝ ਦੂਰੀ ਤੇ ਪਿੰਡ ਹੈ, ਨਗਰ ਹੈ ਦਿੜਬਾ, ਜਿਸ ਦਾ ਪਹਿਲਾ ਨਾਮ ਅਬਦੁੱਲਾਪੁਰ ਸੀਗਾ। ਇੱਥੋਂ ਦੇ ਬਾਬਾ ਵੀਰ ਸਿੰਘ ਘੁਮਾਣ ਪਾਤਸ਼ਾਹ ਜੀ ਨੇ ਜ਼ਬਰ ਜ਼ੁਲਮ ਦੇ ਖਿਲਾਫ ਗਊ ਗਰੀਬ ਦੀ ਰਾਖੀ ਵਾਸਤੇ, ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਖਾਤਰ ਸਤਿਗੁਰੂ ਅੱਗੇ ਅਰਦਾਸ ਕੀਤੀ, ਮਹਾਰਾਜ ਇਹਨਾਂ ਰੰਗੜਾਂ ਦੇ ਨਾਲ ਮੈਂ ਲੋਹਾ ਲਵਾਂ ਤੇ ਇਹਨਾਂ ਦਾ ਖਾਤਮਾ ਕਰਾਂ, ਮੈਂ ਗਊ ਗਰੀਬ ਦੀ ਰਾਖੀ ਕਰਾਂ ਅਤੇ ਧੀਆਂ ਭੈਣਾਂ ਦੀ ਇੱਜ਼ਤ ਬਚਾਵਾਂ। ਅਰਦਾਸਾਂ ਕਰਕੇ ਬਾਬਾ ਜੀ ਨੇ ਆਪਣੇ ਸ਼ਸਤਰਾਂ ਨੂੰ ਨਮਸਕਾਰ ਕਰਕੇ ਇਹਨਾਂ ਬੈਰੀਆਂ ਦੇ ਨਾਲ ਲੋਹਾ ਲਿਆ। ਇੱਥੇ ਤੱਕ ਜੰਗ ਹੁੰਦੀ ਆਈ, ਜਿੱਥੇ ਆਪਾਂ ਖਲੋਤੇ ਹਾਂ, ਜਿੱਥੇ ਆਪਾਂ ਖੜੇ ਹਾਂ, ਇੱਥੇ ਬਾਬਾ ਜੀ ਦਾ ਸੀਸ ਹੈ ਜਿਹੜਾ ਰੰਗੜਾਂ ਦੇ ਨਾਲ ਜੰਗ ਕਰਦੇ ਹੋਏ ਸੀਸ ਹੈ ਜਿਹੜਾ ਧੜ ਤੋਂ ਵੱਖਰਾ ਹੋ ਗਿਆ। ਇੱਥੋਂ ਬਾਬਾ ਜੀ ਬਿਨਾਂ ਸੀਸ ਤੋਂ ਲੜਦੇ ਇੱਥੋਂ ਤਕਰੀਬਨ ਅੱਧਾ ਕਿਲੋਮੀਟਰ ਪੱਛਮ ਵੱਲ ਉਹ ਦੂਰੀ ਤੱਕ ਬਾਬਾ ਜੀ ਬਿਨਾਂ ਸੀਸ ਤੋਂ ਲੜਦੇ ਗਏ ਅਤੇ ਬੈਰੀਆਂ ਦਾ ਖਾਤਮਾ ਕੀਤਾ। ਜਿਹੜਾ ਵੀ ਉਹਨਾਂ ਦੀ ਤਲਵਾਰ ਦੇ ਅੱਗੇ ਆਇਆ ਸਦਾ ਦੀ ਨੀਂਦ ਸਵਾਤਾ। ਬਹੁਤ ਸਾਰੇ ਬਾਬਾ ਜੀ ਨੇ ਖਤਮ ਕਰਤੇ। ਬੜੇ ਸੀ ਜਿਹੜੇ ਉਹ ਡਰ ਕੇ ਭੱਜ ਗਏ ਵੀ ਇਹ ਤਾਂ ਬਿਨਾਂ ਸੀਸ ਤੋਂ ਲੜਦੇ ਆ ਰਹੇ ਆ। ਉਹ ਇਸ ਤਰ੍ਹਾਂ ਬਾਬਾ ਜੀ ਨੇ ਇਸ ਅਸਥਾਨ ਤੇ, ਇਹ ਜਿੱਥੇ ਗੁਰਦੁਆਰਾ ਸ਼ਹੀਦਗੰਜ ਹੈ, ਇੱਥੇ ਵੀ ਸੰਗਤਾਂ ਆ ਕੇ ਆਈ ਦਸਵੀਂ ਨੂੰ ਨਤਮਸਤਕ ਹੁੰਦੀਆਂ ਨੇ। ਇੱਥੋਂ ਦੀ ਜਿਹੜੀ ਰਵਾਇਤ ਹੈ, ਰਸਮ ਹੈ, ਜੋ ਮਰਿਆਦਾ ਅਨੁਸਾਰ ਇੱਥੋਂ ਦੇ ਜਿਹੜੇ ਘੁਮਾਣ ਗੋਤ ਦੇ ਨਾਲ ਸੰਬੰਧਿਤ ਲੋਕ ਨੇ, ਜਦੋਂ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਲੜਕੇ ਦਾ ਵਿਆਹ ਹੁੰਦਾ ਹੈ ਤੇ ਨਵੀਂ ਵਹੁਟੀ ਨੂੰ ਨਾਲ ਲੈ ਕੇ ਇੱਥੇ ਆ ਕੇ ਪਹਿਲਾਂ ਬਾਬਾ ਜੀ ਦੇ ਵੱਡੇ ਸਥਾਨ ਤੇ ਜਾਂਦੇ ਆ, ਫਿਰ ਇਸ ਅਸਥਾਨ ਤੇ ਆ ਕੇ ਬਾਬਾ ਜੀ ਦੀ ਦਸਤਾਰ ਭੇਟਾ ਕਰਦੇ ਤੇ ਇੱਥੇ ਛਟੀਆਂ ਖੜਾਈਆਂ ਜਾਂਦੀਆਂ ਨੇ। ਇਹ ਪੁਰਾਣੀ ਰਿਵਾਜ, ਪੁਰਾਣਾ ਰਵਾਇਤ ਇੱਥੋਂ ਚੱਲੀ ਆਉਂਦੀ ਹੈ। ਇੱਥੇ ਤੁਰ ਕੇ ਆਉਣਾ ਪੈਂਦਾ ਹੈ ਅਤੇ ਬਹੁਤ ਜ਼ਿਆਦਾ ਲੋਕਾਂ ਦੀ ਮਨੌਤ ਇਹ ਵੀ ਹੈ ਵੀ ਜੇ ਆਪਾਂ ਵੱਡੇ ਅਸਥਾਨ ਤੇ ਨਮਸਕਾਰ ਕਰਾਂਗੇ, ਜੇ ਇੱਥੇ ਆ ਕੇ ਨਮਸਕਾਰ ਕਰਾਂਗੇ ਤਾਂ ਸਾਡੀ ਯਾਤਰਾ ਪੂਰੀ ਹੁੰਦੀ ਹੈ। ਸੋ ਇਹ ਇਹ ਸਥਾਨ ਦੀ ਮਹੱਤਤਾ ਹੈ। ਇੱਥੇ ਸਥਾਨ ਤੇ ਪਹਿਲਾਂ ਇਹ ਬੇਧਿਆਨਾ ਹੋਣ ਕਰਕੇ ਇਹ ਪਹਿਲਾਂ ਉਸਾਰੀ ਅਧੀਨ ਨਹੀਂ ਸੀ। ਹੁਣ ਸੰਗਤ ਦੀ ਕਿਰਪਾ ਸਦਕਾ, ਬਾਬਾ ਜੀ ਦੀ ਰਹਿਮਤ ਸਦਕਾ, ਸੰਗਤ ਦੇ ਸਹਿਯੋਗ ਦੇ ਨਾਲ ਇਹ ਕਰੋੜਾਂ ਦੀ ਲਾਗਤ ਦੇ ਨਾਲ ਦਰਬਾਰ ਸਾਹਿਬ ਹੈ ਜਿਹੜਾ ਉਹ ਤਿਆਰ ਹੋ ਰਿਹਾ ਹੈ ਤੇ ਜਿਹੜਾ ਰਸਤਾ ਹੈ ਉਹ ਵੀ ਖੋਲ੍ਹ ਦਿੱਤਾ ਗਿਆ ਹੈ। ਰਸਤਾ ਪਹਿਲਾਂ ਬਹੁਤ ਤੰਗ ਸੀਗਾ, ਹੁਣ ਰਸਤੇ ਵਾਸਤੇ ਜ਼ਮੀਨ ਲੈ ਕੇ ਇਹ ਚੌੜਾ ਰਸਤਾ ਜਿਹੜਾ ਉਹ ਬਣ ਚੁੱਕਿਆ ਹੈ ਤੇ ਉਸਾਰੀ ਅਧੀਨ ਹੈ, ਇਹ ਲੰਗਰ ਵੀ ਚੱਲਦੇ ਹਨ। ਸੋ ਇਸ ਤਰ੍ਹਾਂ ਇਹ ਸੰਗਤਾਂ ਇੱਥੇ ਵੀ ਆ ਕੇ ਨਤਮਸਤਕ ਹੁੰਦੀਆਂ ਨੇ। ਇਹ ਇਤਿਹਾਸ ਇੱਥੋਂ ਦਾ। ਆਓ ਹੁਣ ਤੁਹਾਨੂੰ ਆਪਾਂ ਵੱਡੇ ਸਥਾਨ ਤੇ, ਜਿਹੜਾ ਕਿ ਇੱਥੋਂ ਤਕਰੀਬਨ ਪੱਛਮ ਵੱਲ ਅੱਧਾ ਮੀਲ ਦੀ ਦੂਰੀ ਤੇ ਹੈ, ਆਓ ਆਪਾਂ ਉੱਥੇ ਤੁਹਾਨੂੰ ਲੈ ਕੇ ਚੱਲੀਏ, ਉੱਥੇ ਦੀ ਆਪਾਂ ਜਾਣਕਾਰੀ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰਦੁਆਰਾ ਬਾਬਾ ਬੈਰਸਿਆਣਾ ਸਾਹਿਬ ਦਿੜਬਾ ਵਿਖੇ ਅਸੀਂ ਖੜੇ ਹਾਂ। ਸੋ ਇਹਨਾਂ ਦੇ ਪੂਰਾ ਇਤਿਹਾਸ ਜਾਣੂ ਆਪਾਂ ਹੁੰਦੇ ਹਾਂ ਕਿ ਇਤਿਹਾਸ ਹੈ ਕੀ ਹੈ। ਗੁਰਦੁਆਰਾ ਸਾਹਿਬ ਜਦੋਂ ਬਣਿਆ, ਕਿਸ ਤਰ੍ਹਾਂ ਹੋਇਆ, ਬਾਬਾ ਵੀਰ ਸਿੰਘ ਬਾਰੇ ਵੀ ਪੂਰਾ ਇਤਿਹਾਸ ਆਪਾਂ ਜਿਹੜਾ ਉਸ ਤੋਂ ਜਾਣੂ ਕਰਵਾਉਂਦੇ ਹਾਂ। ਸੋ ਸਾਡੇ ਨਾਲ ਪੂਰੀ ਜਾਣਕਾਰੀ ਦੇਣ ਲਈ, ਪੂਰਾ ਇਤਿਹਾਸ ਦੱਸਣ ਦੇ ਲਈ ਜੋ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਨੇ ਜਾਂ ਗੁਰਦੁਆਰਾ ਸਾਹਿਬ ਦੇ ਰਾਗੀ ਨੇ ਭਾਈ ਜਸਵੀਰ ਸਿੰਘ, ਉਹ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਾਨੂੰ ਪੂਰੇ ਇਤਿਹਾਸ ਬਾਰੇ, ਸੰਗਤਾਂ ਨੂੰ ਇਸ ਗੁਰਦੁਆਰਾ ਸਾਹਿਬ ਬਾਰੇ ਜਾਣੂ ਕਰਾਓ।
ਇਹ ਜਿਹੜਾ ਦਿੜਬਾ ਪਿੰਡ ਹੈ ਇਹਦਾ ਪਹਿਲਾ ਨਾਮ ਸੀ ਅਬਦੁੱਲਾਪੁਰ।
ਜੀ, ਹੂੰ
ਇਹ ਰੰਗੜਾਂ ਦਾ ਤੇ ਮੁਸਲਮਾਨਾਂ ਦਾ ਪਿੰਡ ਸੀਗਾ। ਇੱਥੇ ਬਾਬਾ ਵੀਰ ਸਿੰਘ ਜੀ ਆਏ।
ਹੂੰ
ਬਾਬਾ ਵੀਰ ਸਿੰਘ ਜੀ ਦੇ ਪਿਤਾ ਦਾ ਨਾਮ ਕਾਲਾ ਸਿੰਘ ਨੰਬਰਦਾਰ ਸੀ ਤੇ ਇਹਨਾਂ ਦੀ ਮਾਤਾ ਦਾ ਨਾਮ ਮਾਤਾ ਭੋਲੀ ਸੀ। ਜਿਹੜੇ ਬਾਬਾ ਕਾਲਾ ਸਿੰਘ ਨੰਬਰਦਾਰ ਸੀਗੇ, ਇਹ ਗੁਰੂ ਹਰਗੋਬਿੰਦ ਮਹਾਰਾਜ ਦੇ ਸਿੱਖ ਸੀ। ਜਦੋਂ ਗੁਰੂ ਹਰਗੋਬਿੰਦ ਮਹਾਰਾਜ ਨੇ ਆਪਣੇ ਜੀਵਨ ਦੀ ਤੀਜੀ ਜੰਗ ਲੜੀ ਹੈ ਨਥਾਣਾ ਦੇ ਵਿੱਚ, ਫੂਲ ਮਹਾਰਾਜ ਜਿਸ ਨੂੰ ਆਪਾਂ ਕਹਿੰਦੇ ਹਾਂ, ਉਹਦੇ ਵਿੱਚ ਇਹਨਾਂ ਘੁਮਾਣਾ ਨੇ, ਕਿਉਂਕਿ ਘੁਮਾਣ ਗੋਤ ਦੇ ਨਾਲ ਸੰਬੰਧਿਤ ਸੀਗੇ ਬਾਬਾ ਜੀ, ਕਾਲਾ ਸਿੰਘ ਜੀ ਤੇ ਇਹਨਾਂ ਦੇ ਪੁੱਤਰਾਂ ਨੇ ਵੱਧ ਚੜ੍ਹ ਕੇ ਗੁਰੂ ਹਰਗੋਬਿੰਦ ਮਹਾਰਾਜ ਦਾ ਸਾਥ ਦਿੱਤਾ। ਉਹ ਜੰਗ ਦੇ ਵਿੱਚ ਮੁਗਲਾਂ ਦੇ ਛੱਕੇ ਛੁਡਾਏ ਤੇ ਜਿੱਤ ਪ੍ਰਾਪਤ ਕੀਤੀ। ਗੁਰੂ ਹਰਗੋਬਿੰਦ ਮਹਾਰਾਜ ਨੇ ਬਾਬਾ ਕਾਲਾ ਸਿੰਘ ਜੀ ਨੂੰ ਅਤੇ ਇਹਨਾਂ ਦੇ ਪੁੱਤਰਾਂ ਨੂੰ ਆਗਿਆ ਦੇ ਦਿੱਤੀ ਵੀ ਤੁਸੀਂ ਆਪਣੇ ਨਗਰਾਂ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰੋ। ਉਹਨਾਂ ਦੀ ਆਗਿਆ ਨੂੰ ਮੰਨਦੇ ਹੋਏ, ਉਹਨਾਂ ਦੇ ਹੁਕਮਾਂ ਨੂੰ ਮੰਨਦੇ ਹੋਏ ਬਾਬਾ ਵੀਰ ਸਿੰਘ ਜੀ ਇਸ ਦਿੜਬਾ ਪਿੰਡ ਦੀ ਧਰਤੀ ਦੇ ਵਿੱਚ ਆ ਗਏ, ਜਿਸ ਦਾ ਪਹਿਲਾ ਨਾਮ ਅਬਦੁੱਲਾਪੁਰ ਸੀਗਾ। ਇਹ ਅਬਦੁੱਲਾ ਇੱਕ ਮੁਸਲਮਾਨ ਸੀਗਾ, ਉਹਦੇ ਨਾਮ ਤੇ ਇਹ ਨਗਰ ਦਾ ਨਾਮ ਅਬਦੁੱਲਾਪੁਰ ਹੈ। ਬਾਅਦ ਦੇ ਵਿੱਚ ਇਹ ਮਹਾਰਾਜ ਜੀ ਦੀ ਕਿਰਪਾ ਦੇ ਸਦਕਾ ਦਿੜਬਾ ਨਗਰ, ਅੱਜ ਵੀ ਤੁਸੀਂ ਜੇ ਪੁਰਾਣਾ ਇਤਿਹਾਸ ਦਿੜਬੇ ਦਾ ਪੁਰਾਣੇ ਕਾਗਜ਼ਾਂ ਦੇ ਵਿੱਚ ਲਵੋਗੇ ਤਾਂ ਉੱਥੇ ਅਬਦੁੱਲਾਪੁਰ ਹੀ ਬੋਲਦਾ ਹੈ। ਇੱਥੇ ਆ ਕੇ ਬਾਬਾ ਵੀਰ ਸਿੰਘ ਜੀ ਰਹਿਣ ਲੱਗੇ। ਬਾਬਾ ਵੀਰ ਸਿੰਘ ਜੀ ਸਨ ਜਿਹੜੇ, ਇਹ ਗਊ ਗਰੀਬ ਅਤੇ ਧੀਆਂ ਭੈਣਾਂ ਦੇ ਹਮਦਰਦੀ ਸੀਗੇ, ਕਿਉਂਕਿ ਗੁਰਕਾ ਜਿਹੜਾ ਸਿੱਖ ਹੈ ਨਾ, ਉਹ ਸਿੱਖ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਗੁਰੂ ਨਾਨਕ ਦੇਵ ਮਹਾਰਾਜ ਨੇ ਇਹ ਸਿੱਖਿਆ ਦਿੱਤੀ ਹੈ ਵੀ ਉਹ ਮਜਲੂਮਾਂ ਦੀ ਰਾਖੀ ਕਰੇ, ਸਿੱਖੀ ਦਾ ਪ੍ਰਚਾਰ ਕਰੇ ਅਤੇ ਲੋਕਾਂ ਨੂੰ ਗਲਤ ਕੰਮਾਂ ਤੋਂ ਹਟਾਵੇ। ਜਿਹੜੇ ਇੱਥੇ ਨਗਰ ਦੇ ਵਿੱਚ ਰਹਿੰਦੇ ਸੀ ਮੁਸਲਮਾਨ ਤੇ ਰੰਗੜ, ਉਹ ਗਊਆਂ ਦਾ ਕਤਲ ਕਰਦੇ ਸੀ ਅਤੇ ਧੀਆਂ ਭੈਣਾਂ ਨੂੰ ਮਾੜੀ ਨਿਗਾਹ ਦੇ ਨਾਲ ਦੇਖਦੇ ਸੀਗੇ। ਬਾਬਾ ਵੀਰ ਸਿੰਘ ਤੋਂ ਇਹ ਗੱਲ ਜਰੀ ਨਹੀਂ ਗਈ।
ਬਹੁਤ ਵਾਰੀ ਉਹਨਾਂ ਨੂੰ ਹਟਾਇਆ, ਪਰ ਹਟਾਉਣ ਦੇ ਬਾਵਜੂਦ ਉਹ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਈ। ਅੰਤ ਨੂੰ ਇਹ ਗੱਲ ਪਹੁੰਚ ਗਈ ਜੰਗ ਦੀ, ਲੜਾਈ ਦੀ, ਕਿਉਂਕਿ ਗੁਰੂ ਹਰਗੋਬਿੰਦ ਮਹਾਰਾਜ ਦੇ ਸਿੱਖ ਹੋਣ ਕਰਕੇ ਮਹਾਰਾਜ ਦੇ ਵਰਦਾਨ ਸੀਗੇ, ਦੇ ਸ਼ਿਵਾ ਬਰ ਮੋਹ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੂ, ਨਾ ਡਰੂ ਅਰ ਸੋ ਜਬ ਜਾਏ ਲਰੋਂ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਅਰ ਸਿੱਖ ਹੂੰ ਆਪਣੇ ਹੀ ਮਨ ਕੋ ਇਹ ਲਾਲਚ ਹੋ ਗੁਣ ਤਉ ਚਰੂੰ, ਜਬ ਆਵ ਕੀ ਔਦ ਨਿਧਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਮਰੂੰ। ਸੂਰਾ ਸੋ ਪਹਿਚਾਨੀਆਂ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਦੇ ਮਹਾਂਵਾਕਾਂ ਦੇ ਅਨੁਸਾਰ ਬਾਬਾ ਜੀ ਨੇ ਅਰਦਾਸਾ ਕੀਤਾ, ਸਤਿਗੁਰੂ ਜੀ ਕਿਰਪਾ ਕਰੋ, ਹੁਣ ਮੈਂ ਇਹਨਾਂ ਮਜਲੂਮਾਂ ਦੀ ਖਾਤਰ, ਇਹਨਾਂ ਗਊ ਗਰੀਬਾਂ ਦੀ ਖਾਤਰ, ਇਹਨਾਂ ਧੀਆਂ ਭੈਣਾਂ ਦੀ ਇੱਜ਼ਤ ਦੇ ਖਾਤਰ, ਇਹਨਾਂ ਨੂੰ ਬਚਾਉਣ ਖਾਤਰ ਮੈਂ ਆਪਣਾ ਸੀਸ ਦੇ ਦਿਆਂ, ਪਰ ਇਹਨਾਂ ਦੀ ਇੱਜ਼ਤ ਬਚਾ ਦਿਆਂ। ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਬਾਬਾ ਵੀਰ ਸਿੰਘ ਜੀ ਨੇ ਕੁਝ ਸਿੰਘਾਂ ਨੂੰ ਨਾਲ ਲਿਆ। ਅਸਲ ਦੇ ਵਿੱਚ ਇਹ ਇਤਿਹਾਸ ਹੈ ਜਿਹੜਾ ਇਹ ਸੀਨਾ ਬਸੀਨਾ ਤੁਰਿਆ ਆਉਂਦਾ ਹੈ। ਕਈ ਇਤਿਹਾਸ ਸਾਡੀਆਂ ਕਿਤਾਬਾਂ ਦੇ ਵਿੱਚ ਸ਼ਾਮਲ ਨੇ, ਪਰ ਉਸ ਸਮੇਂ ਸਿੱਖਾਂ ਦੇ ਕੋਲ ਕੋਈ ਲਿਖਾਰੀ ਨਾ ਹੋਣ ਕਰਕੇ ਬਹੁਤ ਸਾਰਾ ਇਤਿਹਾਸ ਹੈ ਜਿਹੜਾ ਰਹਿ ਗਿਆ ਲਿਖਣ ਕੰਨੀਓ। ਇਹ ਸੀਨਾ ਬਸੀਨਾ ਚੱਲਿਆ ਹੁੰਦਾ, ਇਹਨੂੰ ਕਹਿੰਦੇ ਅਨਨੋਨ ਸਿੱਖ। ਇਹ ਬਾਬਾ ਵੀਰ ਸਿੰਘ ਜਿਹੜੇ ਹਨ, ਜਿਨ੍ਹਾਂ ਦੇ ਅਸਥਾਨ ਤੇ ਆਪਾਂ ਖਲੋਤੇ ਆ, ਇਹ ਅਨਨੋਨ ਸਿੱਖਾਂ ਦੀ ਲਿਸਟ ਦੇ ਵਿੱਚ ਆਉਂਦੇ ਆ, ਕਿਉਂਕਿ ਜਦੋਂ ਆਪਾਂ ਇਤਿਹਾਸ ਪੜਾਂਗੇ ਤੇ ਉਸ ਸਮੇਂ ਬਹੁਤ ਸਾਰੇ ਅਨੰਦਪੁਰ ਸਾਹਿਬ ਦੇ ਵਿੱਚ ਸ਼ਹੀਦ ਹੋ ਗਏ, ਉਹਨਾਂ ਦੇ ਨਾਮ ਨਹੀਂ ਹਨ। ਬਾਬਾ ਦੀਪ ਸਿੰਘ ਦੇ ਸਮਕਾਲੀ ਸੀ, ਉਹਨਾਂ ਦੇ ਨਾਮ ਨਹੀਂ ਹਨ। ਕੁਝ ਨਾਮ ਸਾਡੇ ਕੋਲ ਮੌਜੂਦ ਨੇ, ਬਹੁਤ ਸਾਰੇ ਨਾਮ ਸਾਡੇ ਕੋਲ ਗਵਾਚ ਗਏ, ਕਿਉਂਕਿ ਸਾਡੇ ਕੋਲ ਕਲਮ ਨਹੀਂ ਸੀ, ਸਾਡੇ ਕੋਲ ਉਸ ਸਮੇਂ ਤਲਵਾਰ ਸੀ। ਇਹ ਕਾਰਨ ਹੋਣ ਕਰਕੇ ਬਾਬਾ ਜੀ ਦਾ ਨਾਮ ਇਤਿਹਾਸ ਦੇ ਵਿੱਚ ਨਹੀਂ ਹੈ, ਹਿਸਟਰੀ ਦੇ ਵਿੱਚ ਨਹੀਂ ਹੈ। ਇਹ ਸੀਨਾ ਬਸੀਨਾ ਹੈ, ਜਿਵੇਂ ਜਿਵੇਂ ਆਪਾਂ ਅੱਗੇ ਤੋਂ ਅੱਗੇ ਸੁਣਦੇ ਹਾਂ। ਤੇ ਬਾਬਾ ਜੀ ਨੇ ਫਿਰ ਅਰਦਾਸਾ ਕੀਤਾ, ਸੱਚੇ ਪਾਤਸ਼ਾਹ ਜੀ ਆਪ ਕਿਰਪਾ ਕਰੋ, ਮੇਰੇ ਅੰਗ ਸੰਗ ਹੋ ਕੇ ਸਹਾਇਤਾ ਕਰੋ, ਮੈਂ ਇਹਨਾਂ ਮਜਲੂਮ ਇਹ ਮਜਲੂਮਾਂ ਦੀ ਰਾਖੀ ਕਰਦਾ ਹੋਇਆ ਇਹਨਾਂ ਜ਼ਾਲਮਾਂ ਦੇ ਨਾਲ ਜ਼ਬਰ ਜ਼ੁਲਮ ਨਾਲ ਟੱਕਰ ਲਵਾਂ। ਅਰਦਾਸਾ ਕਰਕੇ ਬਾਬਾ ਵੀਰ ਸਿੰਘ ਜੀ ਨੇ ਫਿਰ ਇਹ ਜੰਗ ਦੇ ਮੈਦਾਨ ਦੇ ਵਿੱਚ ਉਹਨਾਂ ਮੁਸਲਮਾਨ ਰੰਗੜਾਂ ਨੂੰ, ਜਿਹੜੇ ਕਿ ਗਊ ਗਰੀਬ ਦੀ ਹੱਤਿਆ ਕਰਦੇ ਸੀ, ਧੀਆਂ ਭੈਣਾਂ ਨੂੰ ਮਾੜੀ ਨਿਗਾਹ ਦੇ ਨਾਲ ਦੇਖਦੇ, ਉਹਨਾਂ ਨੂੰ ਵੰਗਾਰਿਆ। ਉਹਨਾਂ ਦੀ ਗਿਣਤੀ ਬਾਹਲੀ ਹੋਣ ਕਰਕੇ ਬਾਬਾ ਜੀ ਨੇ ਇਹ ਡਰੇ ਨਹੀਂ ਹਨ ਵੀ ਇਹਨਾਂ ਦੀ ਗਿਣਤੀ ਬਾਹਲੀ ਹੈ, ਕਿਉਂਕਿ ਸਵਾ ਲੱਖ ਸੇ ਏਕ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਗੁਰੂ ਦਾ ਸਿੱਖ ਹੈ ਜਿਹੜਾ ਨਾ, ਇਹ ਇਕੱਲਾ ਹੀ ਸਵਾ ਲੱਖ ਦੇ ਬਰਾਬਰ ਹੈ। ਕੁਝ ਸਿੰਘਾਂ ਦੇ ਸਮੇਤ ਬਾਬਾ ਵੀਰ ਸਿੰਘ ਜੀ ਨੇ ਉਹਨਾਂ ਰੰਗੜਾਂ ਦਾ, ਮੁਸਲਮਾਨਾਂ ਦਾ ਮੁਕਾਬਲਾ ਕੀਤਾ। ਇਹ ਨਗਰ ਦੇ ਵਿੱਚੋਂ ਜੰਗ ਸ਼ੁਰੂ ਹੋਈ, ਦਿੜਬੇ ਦੇ ਵਿੱਚੋਂ। ਦਿੜਬੇ ਦੇ ਨਿਕਲਣ ਸਾਰ ਹੀ ਇੱਕ ਸਥਾਨ ਬਣਿਆ ਹੈ ਜਿਸ ਦਾ ਨਾਮ ਹੈ ਸ਼ਹੀਦਗੰਜ। ਉੱਥੇ ਬਾਬਾ ਜੀ ਦਾ ਸਿਰ ਸੀ ਜਿਹੜਾ ਧੜ ਤੋਂ ਵੱਖਰਾ ਹੋ ਗਿਆ ਜ਼ੁਲਮ ਦੇ ਨਾਲ ਟੱਕਰ ਲੈਂਦੇ ਹੋਏ। ਉੱਥੋਂ ਬਾਬਾ ਜੀ ਨੇ, ਜਿਵੇਂ ਬਾਬਾ ਦੀਪ ਸਿੰਘ ਜੀ ਨੇ ਉਹ ਮਹਾਨ ਕੁਰਬਾਨੀ ਕੀਤੀ ਹੈ, ਉਹ ਮਹਾਨ ਕੁਰਬਾਨੀ ਦੇ ਚੱਲਦੇ ਹੋਏ ਆਪਣਾ ਸੀਸ ਸੀ ਜਿਹੜਾ ਤਲੀ ਦੇ ਉੱਤੇ ਰੱਖਿਆ। ਕਈ ਆਖਦੇ ਸੀਸ ਉੱਥੇ ਹੀ ਰਹਿ ਗਿਆ।
ਤੇ ਬਿਨਾਂ ਧੜ ਤੋਂ ਇੱਥੇ ਤੱਕ ਤਲਵਾਰ ਵਾਹੁੰਦੇ ਹੋਏ, ਨੇਜਾ ਵਾਹੁੰਦੇ ਹੋਏ, ਜ਼ੁਲਮੀਆਂ ਦੇ ਨਾਲ ਟੱਕਰ ਲੈਂਦੇ ਹੋਏ, ਜ਼ੁਲਮੀਆਂ ਨੂੰ ਸਦਾ ਦੀ ਨੀਂਦ ਸਵਾਉਂਦੇ ਹੋਏ ਤਕਰੀਬਨ ਇੱਕ ਕਿਲੋਮੀਟਰ ਤੱਕ ਬਾਬਾ ਜੀ ਬਿਨਾਂ ਸਿਰ ਤੋਂ ਆਏ। ਇੱਥੇ ਆ ਕੇ ਉਹਨਾਂ ਨੇ ਜਦੋਂ ਵੇਖਿਆ, ਇੱਥੇ ਇੱਕ ਫਕੀਰ ਰਹਿੰਦਾ ਸੀਗਾ ਉਸ ਸਮੇਂ। ਉਹ ਫਕੀਰ ਮੁਸਲਮਾਨ ਕਹਿੰਦੇ ਐ ਵੀ ਕੋਈ ਫਕੀਰ ਸੀ ਜਿਹੜਾ, ਉਹਨੂੰ ਵੀ ਬਾਬਾ ਜੀ ਨੇ ਉਜਾਗਰ ਕਰਨਾ ਸੀ। ਉਹ ਫਕੀਰ ਦਾ ਨਾਮ ਸਿਆਣਾ ਆਉਂਦਾ ਹੈ। ਉਹ ਫਕੀਰ ਨੂੰ ਜਦ ਦੇਖਿਆ ਤੇ ਉਸਨੇ ਆਵਾਜ਼ ਮਾਰੀ, ਕਹਿੰਦੇ ਪੁਰਖਾ ਬਹੁਤ ਕੁਝ ਹੋ ਗਿਆ, ਹੁਣ ਇੱਥੇ ਹੀ ਸ਼ਾਂਤ ਹੋ ਜਾਓ। ਫਿਰ ਉਹਦੀ ਬੇਨਤੀ ਮੰਨ ਕੇ, ਸਿਆਣੇ ਫਕੀਰ ਦੀ ਬੇਨਤੀ ਮੰਨ ਕੇ ਇਸ ਅਸਥਾਨ ਦੇ ਉੱਤੇ ਬਾਬਾ ਜੀ ਦੀ ਧੜ ਠੰਡੀ ਹੋ ਗਈ ਤੇ ਉਸ ਧੜ ਦੇ ਉੱਤੇ ਸਿਆਣੇ ਨਾਮ ਦੇ ਫਕੀਰ ਨੇ ਮਿੱਟੀ ਦੇ ਨਾਲ ਸਮੋਹ ਦਿੱਤਾ। ਤੇ ਬਾਬਾ ਜੀ ਦਾ ਨਾਮ ਸੀ ਵੀਰ ਸਿੰਘ ਤੇ ਉਹ ਫਕੀਰ ਦਾ ਨਾਮ ਸੀ ਸਿਆਣਾ। ਵੀਰ ਜਮਾ ਸਿਆਣਾ ਤੇ bairasiana ਸਾਹਿਬ ਬਣ ਗਿਆ। ਉੱਥੇ ਵੀਰ ਜਮਾ ਸਿਆਣਾ ਜਦੋਂ ਪਲੱਸ ਕਰੋਗੇ ਤੇ bairasiana ਸਾਹਿਬ ਬਣ ਗਿਆ। ਕਹਿ ਦਿੱਤਾ ਬਾਬਾ ਜੀ ਨੇ, ਜਿੱਥੇ ਮੇਰਾ ਨਾਮ ਚੱਲੇਗਾ ਉਹ ਫਕੀਰਾ, ਉਹ ਫਕਰਾ, ਤੇਰਾ ਨਾਮ ਵੀ ਦੁਨੀਆ ਦੇ ਵਿੱਚ ਉਜਾਗਰ ਹੋ ਜਾਊਗਾ। ਉੱਥੋਂ bairasiana ਸਾਹਿਬ ਬਣਿਆ। ਇਹ ਮਹਾਨ ਅਸਥਾਨ ਦੇ ਉੱਤੇ ਆ ਕੇ ਬਾਬਾ ਜੀ ਨੇ ਕੁਰਬਾਨੀ ਦਿੱਤੀ। ਸ਼ਹੀਦ ਕੀ ਜੋ ਮੌਤ ਹੈ, ਕੌਮ ਕੀ ਹਯਾਤ ਹੈ, ਮੌਤ ਵੀ ਮੌਤ ਹਯਾਤ ਹੈ, ਕੌਮ ਵੀ ਹਯਾਤ ਹੈ। ਤੋ ਬਾਬਾ ਜੀ ਨੇ ਮਹਾਨ ਕੁਰਬਾਨੀ ਜਦੋਂ ਦਿੱਤੀ, ਇਹਦੇ ਉੱਤੇ ਮਿੱਟੀ ਪਾਤੀ ਸਿਆਣੇ ਫਕੀਰ ਨੇ। ਹੌਲੀ ਹੌਲੀ ਇਹ ਮਨੌਤ ਚੱਲ ਪਈ ਵੀ ਜਿਹੜੇ ਘੁਮਾਣ ਗੋਤ ਦੇ ਬਸੰਦੇ ਐ ਉਹ ਆਉਣਗੇ ਤੇ ਉਹ ਆ ਕੇ ਇੱਥੇ ਮਿੱਟੀ ਕੱਢਣ ਲੱਗ ਪਏ, ਮਿੱਟੀ ਨੂੰ ਇੱਥੇ ਪਾਉਣ ਲੱਗ ਪਏ। ਹੌਲੀ ਹੌਲੀ ਇਹ ਇੱਕ ਰਸਮ ਚੱਲ ਪਈ ਵੀ ਜਿਹੜੇ ਘੁਮਾਣ ਗੋਤ ਵਾਲੇ ਆ ਉਹ ਇੱਥੇ ਆ ਕੇ ਮਿੱਟੀ ਕੱਢਣਗੇ ਅੱਠੇ ਵਾਲੇ ਦਿਨ ਜਾਂ ਦੀਵਾਲੀ ਵਾਲੇ ਦਿਨ। ਹੌਲੀ ਹੌਲੀ ਸੰਗਤਾਂ, ਕਿਉਂਕਿ ਇੱਥੇ ਝਾੜ ਸੀ, ਹੀਂਸ ਸੀ, ਇੱਥੇ ਜੰਗਲ ਸੀ ਪਹਿਲੇ ਸਮੇਂ ਦੇ ਵਿੱਚ, ਲੋਕੀ ਮੱਝਾਂ ਚਾਰਦੇ ਸੀ ਇੱਥੇ, ਤੇ ਇੱਥੇ ਫਿਰ ਹੌਲੀ ਹੌਲੀ ਉਜਾਗਰ ਹੋਈ ਇਹ ਜਗ੍ਹਾ, ਕਿਉਂਕਿ ਹਰ ਕਾ ਭਗਤ ਪ੍ਰਗਟ ਨਹੀਂ ਛਪੈ। ਜਿਹੜਾ ਹਰੀ ਪਰਮੇਸ਼ਰ ਦਾ ਭਗਤ ਹੈ ਉਹ ਕਦੇ ਲੁਕਿਆ ਛਿਪਿਆ ਨਹੀਂ ਰਹਿੰਦਾ, ਹੀਰਾ ਕਦੇ ਲੁਕਿਆ ਛਿਪਿਆ ਨਹੀਂ ਰਹਿੰਦਾ, ਉਹ ਪ੍ਰਗਟ ਹੋ ਜਾਂਦਾ। ਇਹ ਸ਼ਹੀਦ ਫਿਰ ਪ੍ਰਗਟ ਹੋਏ, ਇਹਨਾਂ ਦੇ ਅਸਥਾਨ ਤੇ ਅੱਜ ਰੌਣਕਾਂ ਠੌਣਕਾਂ ਲੱਗੀਆਂ। ਹੌਲੀ ਹੌਲੀ ਛੋਟੇ ਦਰਬਾਰ ਸਾਹਿਬ ਬਣੇ, ਛੋਟੀ ਸਮਾਧ ਬਣੀ, ਫਿਰ ਵੱਡੀ ਸਮਾਧ ਬਣੀ। ਤਕਰੀਬਨ ਤਕਰੀਬਨ ਮੈਨੂੰ ਪੈਂਤੀ ਤੋਂ ਲੈ ਕੇ ਛੱਤੀ ਸੈਂਤੀ ਸਾਲ ਹੋ ਗਏ ਆ ਇਸ ਅਸਥਾਨ ਤੇ ਆਉਂਦੇ ਨੂੰ। ਤੇ ਉਸ ਸਮੇਂ ਤਕਰੀਬਨ ਇੱਥੇ ਬਹੁਤ ਜ਼ਿਆਦਾ ਹਾਂਸ ਹੁੰਦੇ ਸੀ, ਝਿੜੀ ਹੁੰਦੀ ਸੀ, ਜੰਗਲ ਹੁੰਦਾ ਸੀ, ਬੀਆਬਾਨ ਜੰਗਲ ਸੀ, ਕੋਈ ਕੋਈ ਆਉਂਦਾ ਸੀਗਾ। ਪਰ ਅੱਜ ਬੜੀਆਂ ਰੌਣਕਾਂ ਠੌਣਕਾਂ ਨੇ। ਅੱਜ ਕਈ ਕਰੋੜ ਦੀ ਲਾਗਤ ਦੇ ਨਾਲ ਆਧੁਨਿਕ ਸਹੂਲਤਾਂ ਦੇ ਨਾਲ ਜਿਹੜਾ ਲੈਸ ਹੈ, ਵੱਡਾ ਦਰਬਾਰ ਸਾਹਿਬ ਬਣਿਆ।
ਜਿਹਦੇ ਆਪ ਦਰਸ਼ਨ ਕਰੋਗੇ ਔਰ ਬਾਬਾ ਜੀ ਦੀ ਸਮਾਧ ਬਣੀ ਹੋਈ ਹੈ। ਇਸ ਅਸਥਾਨ ਦੇ ਉੱਤੇ ਆਏ ਸਾਲ ਦੀਵਾਲੀ ਦਾ ਜੋੜ ਮੇਲਾ, ਭਾਦਰਵ ਸੁਦੀ ਅਸ਼ਟਮੀ ਦਾ ਜੋੜ ਮੇਲਾ, ਜਿਸ ਦਿਨ ਬਾਬਾ ਜੀ ਦਾ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ ਹੈ ਆਏ ਸਾਲ, ਇਹ ਦੋ ਜੋੜ ਮੇਲੇ ਮਨਾਏ ਜਾਂਦੇ ਆ। ਇਸ ਤੋਂ ਇਲਾਵਾ ਆਏ ਮਹੀਨੇ ਚਾਨਣੀ ਦਸਵੀਂ ਨੂੰ ਸੰਗਤਾਂ ਦੂਰ ਦਰੇਡੇ ਇਲਾਕਿਆਂ ਤੋਂ, ਵੱਖਰੇ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਇੱਥੇ ਨਤਮਸਤਕ ਹੁੰਦੀਆਂ ਨੇ ਤੇ ਆਪਣੀਆਂ ਮਨੌਤਾਂ ਗੁਰੂ ਦੇ ਅੱਗੇ, ਸ਼ਹੀਦਾਂ ਦੇ ਅੱਗੇ ਰੱਖਦੀਆਂ ਤੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਬਾਬਾ ਜੀ ਪੂਰੀਆਂ ਕਰਦੇ। ਮਾਨ ਮੰਗੂ ਤਾਨ ਮੰਗੂ ਧਨ ਲਖਮੀ ਸੁੱਤ ਦੇ, ਇੱਥੇ ਕੋਈ ਘਾਟਾ ਨਹੀਂ ਸਾਚੇ ਸਾਹਿਬਾਂ ਦੇ ਘਰ ਦੇ ਵਿੱਚ। ਬਾਬਾ ਜੀ ਦੇ ਸਥਾਨ ਤੇ ਆ ਕੇ ਸੰਗਤਾਂ ਨਤਮਸਤਕ ਹੁੰਦੀਆਂ ਨੇ। ਇੱਥੋਂ ਦੇ ਜਿਹੜੇ ਘੁਮਾਣ ਗੋਤ ਦੇ ਵਸੰਦੇ ਆ, ਉਹ ਚੰਡੀਗੜ੍ਹ ਰਹਿੰਦੇ ਆ, ਪਟਿਆਲੇ ਰਹਿੰਦੇ ਆ, ਲੁਧਿਆਣੇ ਰਹਿੰਦੇ ਆ। ਉਹ ਜਿਸ ਦਿਨ ਬਾਬਾ ਜੀ ਦਾ ਸ਼ਹੀਦੀ ਜੋੜ ਮੇਲਾ ਹੁੰਦਾ, ਇੱਥੇ ਆ ਕੇ ਘੱਗਰੇ ਪਾ ਕੇ ਮਿੱਟੀ ਕੱਢਦੇ ਆ, ਮਠਿਆਈਆਂ ਲੈ ਕੇ ਆਉਂਦੇ ਆ, ਬਾਬਾ ਜੀ ਦੇ ਬਸਤਰ ਅਤੇ ਸ਼ਸਤਰ ਲੈ ਕੇ ਆਉਂਦੇ ਆ, ਬਾਬਾ ਜੀ ਵਾਸਤੇ ਦਸਤਾਰਾਂ ਲੈ ਕੇ ਆਉਂਦੇ ਆ ਅਤੇ ਮਠਿਆਈਆਂ ਲੈ ਕੇ ਨਾਲ ਗੁੜ ਦੀਆਂ ਭੇਲੀਆਂ ਲੈ ਕੇ ਆਉਂਦੇ ਆ। ਜਿਨ੍ਹਾਂ ਦੇ ਬੱਚੇ ਹੁੰਦੇ ਆ ਇਸ ਸਾਲ ਦੇ ਵਿੱਚ, ਜਿਨ੍ਹਾਂ ਨੂੰ ਭੁਝੰਗੀਆਂ ਦੀਆਂ ਦਾਤਾਂ ਬਾਬਾ ਜੀ ਨੇ ਦਿੱਤੀਆਂ, ਉਹ ਇੱਥੇ ਆ ਕੇ ਗੁੜ ਲੈ ਕੇ ਆਉਂਦੇ ਆ ਤੇ ਇੱਥੇ ਆ ਕੇ ਆਪਣੇ ਸ਼ਰੀਕੇ ਦੇ ਵਿੱਚ ਵੰਡਦੇ ਆ। ਇਹ ਮਰਿਆਦਾ ਪਹਿਲੇ ਦਿਨ ਤੋਂ ਚੱਲੀ ਆ ਰਹੀ ਹੈ। ਇਹ ਸਥਾਨ ਦਾ ਇੱਕ ਹੋਰ ਹੀ ਬਹੁਤ ਵੱਡਾ ਪਰਉਪਕਾਰ ਹੈ। ਇੱਥੇ ਹਿੰਦੂ, ਸਿੱਖ, ਮੁਸਲਮਾਨ, ਬੋਧੀ, ਜੈਨੀ ਬਿਨਾਂ ਵਿਤਕਰੇ ਤੋਂ ਆ ਕੇ ਸਾਰੇ ਨਤਮਸਤਕ ਹੁੰਦੇ ਆ। ਸਾਰਿਆਂ ਦਾ ਸਾਂਝਾ ਸਥਾਨ ਹੈ, ਇੱਥੇ ਕੋਈ ਜਾਤ ਪਾਤ ਦਾ ਵਿਤਕਰਾ ਨਹੀਂ ਹੈ। ਇੱਥੇ ਸਾਰੇ ਧਰਮਾਂ ਦੇ ਲੋਕ ਆ ਕੇ ਅਖੰਡ ਪਾਠ ਸਾਹਿਬ ਕਰਾਉਂਦੇ ਆ। ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲਦੀਆਂ, ਦਸ ਦਸ ਗਿਆਰਾਂ ਗਿਆਰਾਂ ਅਖੰਡ ਪਾਠ ਸਾਹਿਬ ਹੁੰਦੇ ਆ। ਰੋਜ਼ਾਨਾ ਸ੍ਰੀ ਸੁਖਮਨੀ ਸਾਹਿਬ ਦਾ ਇੱਕ ਦੋ ਪਾਠ ਹੁੰਦਾ ਹੈ ਤੇ ਬਹੁਤ ਸੋਹਣੀ ਇੱਥੇ ਪਾਲਕੀ ਸਾਹਿਬ ਲਿਆਂਦੀ ਹੋਈ ਹੈ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਲੈ ਕੇ ਜਾਣ ਦਾ ਪ੍ਰਬੰਧ ਹੈ ਵਿਸ਼ੇਸ਼। ਇੱਥੋਂ ਦੀ ਜਿਹੜੀ ਮੈਨੇਜਮੈਂਟ ਕਮੇਟੀ ਹੈ, ਉਸ ਨੇ ਹੁਣ ਸੰਗਤਾਂ ਦੀ ਸਹੂਲਤ ਵਾਸਤੇ ਤਕਰੀਬਨ ਪੱਚੀ ਤੋਂ ਲੈ ਕੇ ਤੀਹ ਕਮਰੇ ਰਿਹਾਇਸ਼ੀ ਤਿਆਰ ਕਰ ਦਿੱਤੇ ਹੈ। ਜਿੰਨੀ ਮਰਜ਼ੀ ਸੰਗਤ ਆ ਜਾਵੇ, ਉਹਨਾਂ ਨੂੰ ਰਹਿਣ ਦਾ ਸਹਿਣ ਦਾ ਪੂਰਾ ਪ੍ਰਬੰਧ ਹੈ। ਇੱਥੇ ਲੰਗਰ ਚੌਵੀ ਘੰਟੇ ਚੱਲਦਾ ਹੈ। ਅਸੀਂ ਫਕਰ ਦੇ ਨਾਲ ਕਹਿ ਸਕਦੇ ਹਾਂ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਅੱਜ ਜੇ ਕੋਈ ਸਥਾਨ ਹੈ ਪਹਿਲੇ ਨੰਬਰ ਤੇ ਜਿੱਥੇ ਕਿ ਲੰਗਰ ਚੌਵੀ ਘੰਟੇ ਚੱਲਦਾ ਹੈ, ਜਿੱਥੇ ਕਿ ਸਹੂਲਤਾਂ ਬਹੁਤ ਜ਼ਿਆਦਾ ਨੇ, ਉਹ ਬਾਬਾ ਵੀਰ ਸਿੰਘ ਜੀ ਦਾ ਸਥਾਨ ਹੈ। ਲੜੀਆਂ ਤਾਂ ਚੱਲਦੀਆਂ, ਦਸ ਦਸ ਗਿਆਰਾਂ ਗਿਆਰਾਂ ਅਖੰਡ ਪਾਠ ਸਾਹਿਬ ਇੱਥੇ ਲਗਾਤਾਰ ਪ੍ਰਕਾਸ਼ ਹੁੰਦੇ ਰਹਿੰਦੇ ਆ, ਦੂਜੇ ਤੀਜੇ ਦਿਨ ਭੋਗ ਪੈਂਦੇ ਰਹਿੰਦੇ ਆ। ਆਏ ਮਹੀਨੇ ਦਸਵੀਂ ਦਾ ਮਹਾਨ ਸ਼ਹੀਦੀ ਜੋੜ ਮੇਲਾ ਮਨਾਇਆ, ਜਿਸ ਦਿਨ ਕੀਰਤਨ ਦਰਬਾਰ ਸਾਰਾ ਦਿਨ ਸੱਜਦੇ ਆ। ਢਾਡੀ ਸਿੰਘ, ਰਾਗੀ ਸਿੰਘ, ਕਵਿਸ਼ਰੀਏ ਆ ਕੇ ਇੱਥੇ ਰੌਣਕਾਂ ਲਾਉਂਦੇ ਆ, ਗੁਰੂ ਕਾ ਇਤਿਹਾਸ ਸੁਣਾਉਂਦੇ ਆ। ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਇੱਥੋਂ ਦੇ ਲੋਕ ਹੈ ਜਿਹੜੇ ਬਹੁਤ ਸਾਰੇ ਐਦਾਂ ਦੇ ਵੀ ਹੈ ਜਿਹੜੇ ਦਸਵੀਂ ਵਾਲੇ ਦਿਨ ਨਾ ਤਾਂ ਦੁੱਧ ਨੂੰ ਆਪਣੇ ਘਰ ਦੇ ਵਿੱਚ ਵਰਤਣ ਨੂੰ ਛੱਡ ਕੇ ਨਾ ਤਾਂ ਉਹ ਦੋਝੀ ਨੂੰ ਪਾਉਂਦੇ ਆ, ਨਾ ਵੇਚਦੇ ਆ, ਸਾਰਾ ਦੁੱਧ ਬਾਬਾ ਜੀ ਦੇ ਸਥਾਨ ਤੇ ਭੇਟਾ ਕਰਦੇ ਆ।
ਐਡੀ ਵੱਡੀ ਮਹਾਨਤਾ ਹੈ। ਤੇ ਉਹਨਾਂ ਦੇ ਉੱਤੇ ਕਿਰਪਾ ਪਤਾ ਕਿੰਨੀ ਹੁੰਦੀ ਹੈ? ਉਹਨਾਂ ਦੇ ਲਵੇਰੀਆਂ ਸਦਾ ਲਵੇਰੀਆਂ ਹੀ ਰਹਿੰਦੀਆਂ ਨੇ। ਇਹ ਬਾਬਾ ਜੀ ਦੀ ਕਿਰਪਾ ਹੈ। ਜਦੋਂ ਕਿਸੇ ਦੀ ਲਵੇਰੀ ਸੁੰਦੀ ਹੈ ਤਾਂ ਸਭ ਤੋਂ ਪਹਿਲਾਂ ਦੁੱਧ ਲਿਆ ਕੇ ਇੱਥੇ ਬਾਬਾ ਜੀ ਨੂੰ ਅਰਪਣ ਕੀਤਾ ਜਾਂਦਾ ਹੈ। ਜੇ ਕੋਈ ਅਰਪਣ ਨਹੀਂ ਕਰਦਾ ਤੇ ਸਾਰਾ ਸੂਆ ਹੀ ਉਹਦਾ ਖਰਾਬ ਹੋ ਜਾਂਦਾ ਹੈ। ਐਡੀ ਵੱਡੀ ਮਹਾਨਤਾ ਹੈ ਇਸ ਸਥਾਨ ਦੀ। ਸੋ ਸਭ ਤੋਂ ਪਹਿਲਾਂ ਦੁੱਧ ਇੱਥੇ ਲਿਆ ਕੇ ਚੜਾਇਆ ਜਾਂਦਾ ਹੈ। ਸੋ ਇਸ ਤਰ੍ਹਾਂ ਅੱਜ ਬਹੁਤ ਵੱਡੀ ਇਹ ਘਾਲਣਾ ਦੇ ਮਾਲਕ ਬਾਬਾ ਵੀਰ ਸਿੰਘ ਜੀ, ਉਹਨਾਂ ਦੇ ਸਥਾਨ ਤੇ ਬੜੀਆਂ ਸੰਗਤਾਂ ਇੱਥੇ ਆਉਂਦੀਆਂ ਨੇ। ਇੱਥੋਂ ਦੀ ਮੈਨੇਜਮੈਂਟ ਕਮੇਟੀ, ਇੰਤਜ਼ਾਮੀਆ ਕਮੇਟੀ ਜਿਹੜੀ ਕਿ ਸੰਗਤ ਦੇ ਸਹਿਯੋਗ ਦੇ ਨਾਲ ਚੱਲ ਰਹੀ ਹੈ, ਜਿੱਥੇ ਆਪਾਂ ਨੇ ਹੁਣ ਇੰਨੇ ਗੁਰਦੁਆਰੇ ਦੇ ਵਿੱਚ ਸਹੂਲਤਾਂ ਕੀਤੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹੋਰ ਵੱਡੀ ਖੁਸ਼ਖਬਰੀ ਹੈ ਜਿਹੜੀ ਐਨ ਐਚ ਬਵੰਜਾ ਜਾਰੀ ਹੈ। ਐਨ ਐਚ ਬਵੰਜਾ ਦੇ ਉੱਤੇ ਇੱਥੋਂ ਦੀ ਕਮੇਟੀ ਅਤੇ ਸਰਕਾਰ ਦੇ ਸਹਿਯੋਗ ਦੇ ਨਾਲ ਡਿਊਟੀ ਸਾਹਿਬ ਬਣਾਈ ਜਾ ਰਹੀ ਹੈ ਤਾਂ ਕਿ ਇਸ ਸਥਾਨ ਨੂੰ ਚਾਰ ਚੰਦ ਹੋਰ ਲੱਗ ਜਾਣ। ਆਉਣ ਜਾਣ ਵਾਲੇ ਯਾਤਰੀ ਜਿਹੜੇ ਐਨ ਐਚ ਬਵੰਜਾ ਤੋਂ ਲੰਘਣਗੇ ਉਹਨਾਂ ਨੂੰ ਵੀ ਪਤਾ ਲੱਗੇ ਇੱਥੇ ਬਹੁਤ ਵੱਡਾ ਇੱਕ ਸਥਾਨ ਹੈ। ਉੱਥੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਡਿਊਟੀ ਬਣਨ ਜਾ ਰਹੀ ਹੈ ਇਹ ਸੰਗਤਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਇੱਥੋਂ ਦੀ ਜਿਹੜੀ ਆਮਦਨ ਹੈ ਬਹੁਤ ਜ਼ਿਆਦਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਵੀ ਇਸ ਸਥਾਨ ਦੀ ਕੋਈ ਗਰਾਹੀ ਨਹੀਂ ਹੈ। ਅਸੀਂ ਕਿਤੋਂ ਜਾ ਕੇ ਕਣਕ ਨਹੀਂ ਮੰਗਦੇ, ਕੋਈ ਕਿਸੇ ਦੀ ਪਰਚੀ ਨਹੀਂ ਕੱਟਦੇ। ਜੋ ਆ ਰਹੀ ਹੈ ਮਾਇਆ ਇੱਥੇ ਗੋਲਕ ਦੇ ਵਿੱਚ ਆ ਰਹੀ ਹੈ, ਵਿਦੇਸ਼ਾਂ ਦੇ ਵਿੱਚੋਂ ਆ ਰਹੀ ਹੈ, ਦੇਸ਼ਾਂ ਦੇ ਵਿੱਚੋਂ ਆ ਰਹੀ ਹੈ। ਵੱਡੇ ਵੱਡੇ ਮੰਤਰੀ ਲੋਕ, ਡੀਸੀ ਵਰਗੇ ਬਹੁਤ ਜ਼ਿਆਦਾ ਜਿਹੜੇ ਅਹੁਦਿਆਂ ਦੇ ਮਾਲਕ ਨੇ, ਉਹ ਇੱਥੇ ਨੰਗੇ ਪੈਰੀਂ ਚੱਲ ਕੇ ਆਉਂਦੇ ਆ। ਜਿਹੜਾ ਇੱਥੇ ਪਹਿਲਾਂ ਥਾਣੇਦਾਰ ਆ ਜਾਂਦਾ, ਐਸ ਐਚ ਓ ਆ ਜਾਂਦਾ, ਸਭ ਤੋਂ ਪਹਿਲਾਂ ਇੱਥੇ ਆ ਕੇ ਨਤਮਸਤਕ ਹੁੰਦਾ। ਉਹ ਆ ਕੇ ਸੇਵਾਵਾਂ ਕਰਦੇ ਨੇ। ਇੱਕ ਵੱਡੀ ਮਹਾਨਤਾ ਹੈ ਇਸ ਸਥਾਨ ਦੀ। ਸੋ ਇਸ ਸਥਾਨ ਤੇ ਜਿੱਥੇ ਆਏ ਐਤਵਾਰ ਨੂੰ ਚੁਪਹਿਰਾ ਸਾਹਿਬ ਵੀ ਹੁੰਦਾ ਹੈ, ਬੀਬੀਆਂ ਆ ਕੇ ਚੁਪਹਿਰਾ ਸਾਹਿਬ ਦਾ ਪਾਠ ਕਰਦੀਆਂ। ਬੜੀ ਵੱਡੀ ਮਹਾਨਤਾ ਜਿਹੜੇ ਇੱਥੇ ਚੁਪਹਿਰਾ ਸਾਹਿਬ ਦੇ ਵਿੱਚ ਸ਼ਾਮਲ ਹੁੰਦੇ ਆ, ਉਹਨਾਂ ਦੀ ਗੱਲ ਹੈ ਵੀ ਉਹ ਆ ਕੇ ਜਦੋਂ ਚੁਪਹਿਰਾ ਸਾਹਿਬ ਕਰਨ ਲੱਗਦੇ ਆ ਤੇ ਉਹ ਕਹਿੰਦੇ ਵੀ ਸਾਡਾ ਤਾਂ ਅੜਿਆ ਹੋਇਆ ਕੰਮ ਹੀ ਪੂਰਾ ਹੋ ਗਿਆ। ਸੋ ਇਸ ਸਥਾਨ ਤੇ ਆ ਕੇ ਜਿਹੜਾ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਮੱਥਾ ਟੇਕਦਾ, ਚਾਹੇ ਉਹ ਹਿੰਦੂ ਹੋਵੇ, ਮੁਸਲਮਾਨ ਹੋਵੇ, ਬੋਧੀ ਹੋਵੇ, ਜੈਨੀ ਹੋਵੇ, ਹਰ ਇੱਕ ਦੀ ਇੱਥੇ ਕਾਮਨਾ ਪੂਰੀ ਹੁੰਦੀ ਹੈ। ਬਹੁਤ ਮੰਨਤਾ ਵਾਲਾ ਸਥਾਨ ਹੈ। ਲੰਗਰ ਬਿਨਾਂ ਵਿਤਕਰੇ ਤੋਂ ਵਰਤਾਇਆ ਜਾਂਦਾ ਹੈ। ਇੱਥੋਂ ਦੇ ਗ੍ਰੰਥੀ ਸਿੰਘ ਵੀ ਹਨ ਸਾਡੇ ਗਿਆਨੀ ਅਮਰੀਕ ਸਿੰਘ ਜੀ, ਇਹ ਬੜੇ ਲੰਮੇ ਸਮੇਂ ਤੋਂ ਸੇਵਾ ਕਰਦੇ ਆ। ਹੋਰ ਸਾਡੇ ਨਾਲ ਭਾਈ ਦਰਸ਼ਨ ਸਿੰਘ ਜੀ ਕੇਬਲ ਵਾਲੇ ਇਹ ਖੜੇ ਆ, ਸਾਡੇ ਹੈਪੀ ਜੀ ਇਹ ਪੱਤਰਕਾਰ ਸਾਹਿਬ, ਜਿਨ੍ਹਾਂ ਦੀ ਬਦੌਲਤ ਤੁਹਾਡੇ ਦਰਸ਼ਨ ਹੋਏ ਆ। ਮੈਨੂੰ ਇਤਿਹਾਸ ਬੋਲਦਿਆਂ ਕੋਲੋਂ ਬਹੁਤ ਭੁੱਲਾਂ ਹੋ ਜਾਂਦੀਆਂ ਨੇ। ਸਤਿਗੁਰੂ ਕਿਰਪਾ ਕਰਨ, ਸ਼ਹੀਦ ਬਾਬਾ ਜੀ ਕਿਰਪਾ ਕਰਨ। ਇਤਿਹਾਸ ਤੋਂ ਆਪਾਂ ਸਾਰੇ ਜਾਣੂ ਨਹੀਂ ਹਾਂ। ਜਿਵੇਂ ਜਿਵੇਂ ਜਿਉਂ ਬੁਲਾਵੈ ਤਿਉ ਨਾਨਕ ਦਾਸ ਬੋਲੇ। ਜਿਵੇਂ ਮੈਨੂੰ ਮੱਤ ਦਿੱਤੀ ਉਸ ਤਰ੍ਹਾਂ ਮੈਂ ਬੋਲ ਲਈ, ਕਿਉਂਕਿ ਸਵੇਰੇ ਇੱਥੇ ਮੈਨੂੰ ਕਥਾ ਕਰਨ ਦਾ ਸਮਾਂ ਮਿਲਦਾ ਹੈ।
ਤਕਰੀਬਨ ਕੀਰਤਨ ਕਰਨ ਦਾ ਸਮਾਂ ਮਿਲਦਾ ਹੈ। ਇਹ ਬਾਬਾ ਜੀ ਦੀ ਕਿਰਪਾ ਹੈ ਦਾਸ ਦੇ ਉੱਤੇ। ਸੋ ਜਿਹੜਾ ਵੀ ਇੱਥੇ ਭਾਵਨਾ ਦੇ ਨਾਲ ਆ ਕੇ ਸੇਵਾ ਕਰੇਗਾ, ਉਹ ਸਤਿਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਇੱਥੇ ਬਾਬਾ ਜੀ ਦੇ ਅਸਥਾਨ ਦੇ ਆਲੇ ਦੁਆਲੇ ਜਿਹੜੀਆਂ ਦਸਤਾਰਾਂ ਨੇ ਨਾ, ਉਹਨਾਂ ਨੂੰ ਬਾਬਾ ਜੀ ਦੇ ਮੰਨਤਾ ਦੇ ਤੌਰ ਤੇ ਬੰਨਿਆ ਜਾਂਦਾ ਇੱਥੇ। ਇਹ ਨਹੀਂ ਵੀ ਅਰਪਣ ਕਰਕੇ ਕੋਈ ਤੁਰ ਗਿਆ, ਉਹ ਬੰਨ ਕੇ ਫਿਰ ਉਹ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਗੁਰੂ ਦੀ ਕਿਰਪਾ ਦੇ ਨਾਲ ਸਾਰਿਆਂ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਨੇ ਤੇ ਹੁੰਦੀਆਂ ਰਹਿਣਗੀਆਂ। ਆਪਾਂ ਬੇਸ਼ੱਕ ਸੰਸਾਰ ਤੇ ਨਾ ਰਹੀਏ, ਪਰ ਬਾਬਾ ਜੀ ਦਾ ਸਥਾਨ ਹੋਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ। ਇੰਨੀ ਬੇਨਤੀ ਪ੍ਰਵਾਨ ਕਰੋ। ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਵੀਰ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਸਮੇਂ ਸਾਡੇ ਨਾਲ ਮੌਜੂਦ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਗੁਰਮੇਲ ਸਿੰਘ ਜੀ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਆਪਾਂ ਜਾਣਕਾਰੀ ਹਾਸਲ ਕਰਦੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਮੇਲ ਸਿੰਘ ਜੀ, ਕਿ ਦੱਸੋ ਵੀ ਗੁਰਦੁਆਰਾ ਸਾਹਿਬ ਦੇ ਜਿਹੜੀ ਮੈਨੇਜਮੈਂਟ ਕਮੇਟੀ ਹੈ, ਇੱਥੋਂ ਦਾ ਗੁਰਦੁਆਰਾ ਸਾਹਿਬ ਦੀ ਜਿਹੜੀ ਜਗ੍ਹਾ ਕਿੰਨੇ ਏਕੜ 'ਚ ਗੁਰਦੁਆਰਾ ਸਾਹਿਬ ਸਥਾਪਿਤ ਹੈ?
ਜੀ ਇਹ ਜੀ ਪਹਿਲੇ ਆਧਾਰ ਤੇ ਤਾਂ ਅਸੀਂ ਗਿਆਰਾਂ ਮੈਂਬਰ ਹਾਂ ਜੀ।
ਅੱਛਾ ਜੀ,
ਉਹਦੇ ਸੰਬੰਧ ਦੇ ਵਿੱਚ ਸਾਰੇ ਸਹਿਯੋਗ ਦੇ ਨਾਲ ਸਾਰੇ ਮਿਲ ਜੁਲ ਕੇ ਪੂਰੀ ਤਨਦੇਹੀ ਨਾਲ ਸੇਵਾ ਕਰਦੇ।
ਉੱਚੀ ਬੋਲੋ।
ਮੁਸਕਾਨ ਸੇਵਾ ਹੈ, ਇੱਥੇ ਕੋਈ ਇਹ ਨਹੀਂ ਲੋਕਾਂ ਦੇ ਸੇਵਾ ਹੈਗੇ ਨੇ ਕਮੇਟੀਆਂ, ਕੋਈ ਤਨਖਾਹ ਲੈਂਦਾ, ਕੋਈ ਉਰੇ ਮੁਸਕਾਨ ਸੇਵਾ, ਮੁਸਕਾਨ ਸੇਵਾ ਤੇ ਨੇ ਜੀ।
ਹੂੰ ਸੇਵਾਦਾਰ ਸਾਰੇ ਨਿਸ਼ਕਾਮ ਸੇਵਾ ਵਾਲੇ। ਹੂੰ
ਤੀਹ ਦੇ ਕਰੀਬ ਇੱਥੇ ਮੁਲਾਜ਼ਮ ਨੇ ਜੀ, ਉਹਨਾਂ ਨੂੰ ਅਸੀਂ ਸੇਵਾ ਦਿੰਦੇ ਹਾਂ। ਜਿਹੜੀ ਕਮੇਟੀ ਹੈ ਉਹ ਕੋਈ ਸੇਵਾ ਨਹੀਂ, ਉਹ ਮੁਸਕਾਨ ਸੇਵਾ ਕਰਦੀ ਹੈ।
ਕਿੰਨੇ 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 ਏਕੜ ਦੇ ਵਿੱਚ ਗੁਰਦੁਆਰਾ?
ਇਹ ਪੰਜ ਛੇ ਏਕੜ ਦੇ ਵਿੱਚ ਹੈ ਜੀ, ਵਿੱਚ ਹਸਪਤਾਲ ਆ ਗਿਆ, ਵਿੱਚ ਗੁਰਦੁਆਰਾ ਸਾਹਿਬ ਆ ਗਿਆ। ਇਹ ਪੰਜ ਛੇ ਏਕੜ ਦੇ ਵਿੱਚ ਸਾਰਾ ਮੈਨੇਜਮੈਂਟ ਗੁਰੂ ਘਰ ਦੀ ਹੈ, ਵਿੱਚ ਹਸਪਤਾਲ ਦੀ ਹੈ। ਤੇ ਹੁਣ ਜਿਹੜਾ ਮੁੱਲ ਲਿਆ ਪਾਰਕਿੰਗ ਵਾਸਤੇ, ਉਹ ਇੱਕ ਏਕੜ ਮੁੱਲ ਲਿਆ ਜੀ ਪਚਾਸੀ ਲੱਖ ਦਾ।
ਕੋਈ ਹੋਰ ਜ਼ਮੀਨ ਜਾਇਦਾਦ ਹੈ ਗੁਰਦੁਆਰਾ ਸਾਹਿਬ ਕੋਲ?
ਹਾਂ, ਉਹ ਹੋਰ ਨਹੀਂ ਨਾ ਜੀ, ਕੋਈ ਜ਼ਮੀਨ ਜਾਇਦਾਦ ਨਹੀਂ ਹੈਗੀ, ਗੋਲਕਾਂ ਦੇ ਸੰਬੰਧ ਨਾਲ ਹੀ ਚੱਲਦਾ ਸੰਗਤ ਦੇ ਸਹਿਯੋਗ ਨਾਲ, ਕੋਈ ਸਾਧਨ ਨਹੀਂ ਜੀ, ਜਿੰਨੀ ਗੋਲਕ ਦੀ ਹੈ ਜੀ ਉਸੇ ਨਾਲ ਚੱਲਦਾ।
ਇਨਕਮ ਕੋਈ ਸਾਧਨ?
ਸੰਗਤਾਂ ਬਹੁਤ ਸਾਥ ਦਿੰਦੀਆਂ ਨੇ, ਹਾਂ ਬਹੁਤ ਜ਼ਿਆਦਾ।
ਹਸਪੀਟਲ ਜਿਹੜਾ ਹਸਪੀਟਲ ਹੈਗਾ, ਹਸਪੀਟਲ ਪ੍ਰਾਈਵੇਟ ਹੈ, ਤੇ ਉਹਦੇ ਚੋਂ ਕੋਈ ਇਨਕਮ ਆਉਂਦੀ ਹੈ ਜਾਂ ਉਹ ਫ੍ਰੀ ਹੈ?
ਹਾਂਜੀ, ਨਹੀਂ ਜੀ, ਉਹ ਉਹਦੀ ਵੱਖਰੀ ਕਮੇਟੀ ਹੈ ਜੀ।
ਅੱਛਾ,
ਉਹ ਗੁਰੂ ਘਰ ਦੀ ਉਹ ਜ਼ਮੀਨ ਹੈ, ਉਹ ਵੱਖਰੀ ਕਮੇਟੀ ਹੈ, ਗੁਰੂ ਘਰ ਦੀ ਵੱਖਰੀ ਹੈ।
ਹੂੰ
ਹਾਂ, ਉਹਨਾਂ ਦਾ ਮੈਨੇਜਮੈਂਟ ਅੱਡ ਹੈ ਤੇ ਗੁਰੂ ਘਰ ਦਾ ਅੱਡ ਹੈ।
ਨਹੀਂ, ਪਰ ਹੈ ਤਾਂ ਗੁਰੂ ਘਰ ਦੀ ਹੈ, ਦੋਨੋਂ ਅਲੱਗ।
ਹਾਂਜੀ, ਉਹ ਲੱਗਦਾ ਹੈ ਜੀ ਫਿਰ ਇੰਨਾ ਪ੍ਰਬੰਧ ਇਕੱਠਾ ਚੱਲਦਾ ਨਹੀਂ।
ਹੂੰ
ਹਾਂ, ਉਹ ਕਮੇਟੀ ਵੱਖਰੀ ਬਣਾਈ ਹੋਈ ਹੈ, ਵੱਖਰੀ ਹੈ, ਉਹ ਸਾਂਭ ਸੰਭਾਲ ਅੱਡ ਕਰਦੇ ਨੇ, ਗੁਰੂ ਘਰ ਦੀ ਅੱਡ ਹੈ। ਪ੍ਰਸ਼ਾਦਾ ਪਾਣੀ ਜੋ ਜਾਣਾ ਹੈ ਤਾਂ ਉਰੀ ਜਾਂਦਾ।
ਕੋਈ ਕਾਰ ਸੇਵਾ ਵਾਲੇ ਬਾਬੇ, ਜਿਵੇਂ ਹੁਣ ਤੁਸੀਂ ਤੁਹਾਡੀ ਬਿਲਡਿੰਗ ਹੈ, ਉਹ ਸਾਰੀ ਗੁਰਦੁਆਰਾ ਲੋਕਲ ਕਮੇਟੀ ਦੀ ਹੈ ਜਾਂ ਕਾਰ ਸੇਵਾ ਵੱਲੋਂ ਬਣਾਈ ਗਈ?
ਹਾਂਜੀ, ਨਹੀਂ ਜੀ, ਲੋਕਲ ਕਮੇਟੀ ਦੀ, ਲੋਕਲ ਕਮੇਟੀ ਦੀ ਹੈ ਜੀ, ਨਗਰ ਦਾ ਸਹਿਯੋਗ ਹੈ। ਬਾਕੀ ਆਲੇ ਦੁਆਲੇ ਸੰਗਤਾਂ ਨੇ ਜੋ ਪਿੰਡ ਦੀਆਂ ਲਾਗੇ ਪਿੰਡ ਪੈਂਦੇ ਨੇ, ਉਹ ਸਾਰੇ ਉਰੇ ਸ਼ਰਧਾ ਨਾਲ ਆਉਂਦੇ ਨੇ। ਉਹ ਬਾਕੀ ਤਾਂ
ਫਿਰ ਸੀਜ਼ਨ ਲਈ ਉਗਰਾਹੀ ਹੁੰਦੀ ਹੈ ਕੋਈ, ਜਿਸ ਤਰ੍ਹਾਂ ਆਪਾਂ ਜਿਵੇਂ ਹੁਣ ਕਣਕਾਂ ਦਾ ਸੀਜ਼ਨ ਹੈ ਜਾਂ ਕੋਈ ਉਗਰਾਹੀ ਪਿੰਡਾਂ 'ਚ?
ਨਹੀਂ ਨਹੀਂ ਜੀ, ਆਪਦੇ ਆਪ ਹੀ ਆਉਂਦੀ ਹੈ ਜੀ, ਜੋ ਉਗਰਾਹੀ ਆਉਂਦੀ ਹੈ ਆਪਣੇ ਆਪ ਤਿੰਨ ਸੌ ਕੁਆਂਟਲ ਦੇ ਗੇੜ ਕਣਕ ਆਉਂਦੀ ਹੈ।
ਉਹ ਪਿੰਡਾਂ ਚੋਂ?
ਉਹ ਪਿੰਡਾਂ ਚੋਂ ਤਕਰੀਬਨ ਆਪੇ ਹੀ ਆਉਂਦੀ ਹੈ ਜੀ।
ਅੱਛਾ।
ਉਹ ਅਸੀਂ ਆਪੇ ਜਮ੍ਹਾਂ ਕਰਵਾ ਦਿੰਦੇ ਹਾਂ ਮਿੱਲ ਦੇ ਵਿੱਚ। ਉਹ ਬਸ ਜਿੰਨੀ ਜਿੰਨੀ ਲੋੜ ਹੈ ਆਟੇ ਦੀ ਉਹ ਲੈ ਆਉਂਦੇ ਹਾਂ।
ਫਿਰ ਕਮੇ- ਕਮੇਟੀ ਦੀ ਚੋਣ ਜਿਹੜੀ ਹਰ ਸਾਲ?
ਹਰ ਸਾਲ ਦੀ ਹੁੰਦੀ ਹੈ ਜੀ, ਸਾਲ ਬਾਅਦ। ਬਾਕੀ ਸੰਗਤ ਦੀ ਮਰਜ਼ੀ ਹੈ। ਸਾਨੂੰ ਤਿੰਨ ਸਾਲ ਹੋ ਗਏ ਜੀ, ਸੰਗਤ ਨੂੰ ਵਧੀਆ ਲੱਗੇ ਜੀ, ਸੰਗਤ ਦੇ ਸਹਿਯੋਗ ਨਾਲ ਅਸੀਂ ਉਹ ਚੱਲ ਰਹੇ ਹਾਂ।
ਅੱਛਾ, ਗੁਰਦੁਆਰਾ ਸਾਹਿਬ 'ਚ ਕੋਈ ਮੇਨ, ਜਿਸ ਤਰ੍ਹਾਂ ਆਪਾਂ ਦਿਹਾੜੇ ਕਹਿੰਦੇ ਆ ਮਨਾਏ ਜਾਂਦੇ ਆ, ਕੋਈ ਮੇਨ ਦਿਹਾੜਾ ਕਿਹੜੇ ਕਿਹੜੇ?
ਦਸਵੀਂ ਦਾ ਜੀ।
ਅੱਛਾ।
ਦਸਵੀਂ ਦਾ ਦਿਹਾੜਾ, ਚਾਨਣੀ ਦਸਵੀਂ ਦਾ।
ਹਰ ਮਹੀਨੇ?
ਹਰ ਮਹੀਨੇ ਮਨਾਇਆ ਜਾਂਦਾ ਜੀ ਧੂਮ ਧਾਮ ਨਾਲ, ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ।
ਕੋਈ ਹੋਰ ਮੇਨ ਦਿਹਾੜੇ, ਕੋਈ ਮੇਨ ਪ੍ਰੋਗਰਾਮ ਵੱਡੇ ਕਿਹੜੇ ਕਿਹੜੇ?
ਬਸ ਸ਼ਹੀਦੀ ਦਿਹਾੜਾ ਜੀ ਅੱਠੇ ਦਾ।
ਅੱਛਾ।
ਹਾਂ, ਉਹ ਅੱਠੇ ਦਾ ਬਾਬੇ ਸ਼ਹੀਦੀ ਦਿਹਾੜਾ ਉਹ ਮਨਾਇਆ ਜਾਂਦਾ ਸਾਲ ਬਾਅਦ। ਬਾਕੀ ਦਸਵੀਂ ਹਰ ਮਹੀਨੇ ਮਨਾਈ ਜਾਂਦੀ ਹੈ। ਪੰਜ ਛੇ ਛੇ ਪ੍ਰਕਾਸ਼ ਚੱਲਦੇ ਨੇ। ਸੰਗਤਾਂ ਬਹੁਤ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ, ਦਿੱਲੀ ਤੋਂ ਵੀ ਆਉਂਦੀਆਂ ਨੇ, ਸਾਰੇ ਕਿਤੋਂ ਆਉਂਦੀਆਂ ਨੇ।
ਸੋ ਸਾਡੇ ਨਾਲ ਹੈੱਡ ਗ੍ਰੰਥੀ ਗਿਆਨੀ ਅਮਰੀਕ ਸਿੰਘ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਸਿੰਘ ਜੀ, ਇੱਕ ਇਹ ਦੱਸੋ ਕਿ ਆਪਾਂ ਪਹਿਲਾਂ ਦਿਹਾੜਿਆਂ ਦੀ ਗੱਲ ਚੱਲ ਰਹੀ ਸੀ ਇੱਥੇ, ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਿਹਾੜਾ ਆਉਂਦਾ ਹੈ ਜਾਂ ਹੋਰ ਜਿਹੜੇ ਸਾਲ ਦੇ ਵਿੱਚ ਕਿਹੜੇ ਕਿਹੜੇ ਦਿਹਾੜੇ ਜਿਹੜੇ ਮੇਨ ਤੌਰ ਤੇ, ਦਸਵੀਂ ਤਾਂ ਹੈ ਹੀ ਹੈ, ਉਹਨਾਂ ਦੇ ਨਾਲ ਹੋਰ ਕਿਹੜੇ ਕਿਹੜੇ ਜਿਹੜੇ ਮੇਨ ਦਿਹਾੜੇ ਮਨਾਏ?
ਇੱਕ ਤਾਂ ਬਾਬਾ ਜੀ ਦਾ ਜੋ ਸ਼ਹੀਦੀ ਦਿਹਾੜਾ ਜੀ, ਭਾਦਰੋਂ ਸੁਦੀ ਅਸ਼ਟਮੀ ਨੂੰ ਮਨਾਇਆ ਜਾਂਦਾ ਹੈ।
ਜੀ। ਹੂੰ।
ਸਾਰੀਆਂ ਸੰਗਤਾਂ ਦੂਰੋਂ ਦੂਰੋਂ ਆ ਕੇ ਨਤਮਸਤਕ ਹੁੰਦੀਆਂ ਨੇ।
ਹੂੰ।
ਜੋ ਦਿੜਬੇ ਨਗਰ ਦੇ ਘੁਮਾਣ ਗੋਤ ਦੇ ਲੋਕ ਬਾਹਰ ਸ਼ਹਿਰਾਂ 'ਚ ਰਹਿੰਦੇ ਹਨ ਦੂਰ ਦੂਰ, ਉਹ ਵੀ ਉਸ ਦਿਨ ਆ ਕੇ ਨਤਮਸਤਕ ਹੁੰਦੇ ਹਨ।
ਹੂੰ। ਹੂੰ।
ਤੇ ਇੱਕ ਦੀਵਾਲੀ ਦਾ ਦਿਹਾੜਾ, ਉਹ ਵੀ ਬਹੁਤ ਜ਼ਿਆਦਾ ਧੂਮਧਾਮ ਨਾਲ ਮਨਾਇਆ ਜਾਂਦਾ ਜੀ ਇੱਥੇ ਹਰੇਕ ਸਾਲ।
ਦੀਵਾਲੀ ਨੂੰ?
ਹਾਂਜੀ।
ਅੱਛਾ ਜੀ।
ਦੀਵਾਲੀ ਦਾ ਦਿਹਾੜਾ ਵੀ ਧੂਮਧਾਮ ਨਾਲ ਮਨਾਇਆ ਜਾਂਦਾ ਹਰੇਕ ਸਾਲ।
ਹੂੰ। ਤੇ ਇਸ ਤੋਂ ਇਲਾਵਾ ਜਿਹੜੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ, ਕਿੱਥੋਂ ਕਿੱਥੋਂ ਤੱਕ ਇਹ ਸੰਗਤ ਆਉਂਦੀ ਹੈ ਜਾਂ ਉਹਦਾ ਇਤਿਹਾਸ ਕੀ ਹੈ?
ਜੋ ਵੀ ਸਰਦਾ ਧਾਰ ਕੇ ਇਸ ਸਥਾਨ ਤੇ ਆਇਆ ਸ਼ਹੀਦਾਂ ਦੇ ਤੇ, ਉਹਨਾਂ ਦੀ ਹਰੇਕ ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ ਹਨ ਜੀ।
ਹੂੰ।
ਤੇ ਦੇਸਾਂ ਵਿਦੇਸਾਂ ਦੇ ਵਿੱਚ ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ ਸੰਗਤਾਂ ਅਰਦਾਸਾਂ ਕਰਾਉਂਦੀਆਂ ਹਨ, ਅਖੰਡ ਪਾਠ ਸਾਹਿਬ ਕਰਾਉਂਦੀਆਂ ਹਨ। ਚੌਵੀ ਘੰਟੇ ਉਰੇ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਲੱਗੀ ਰਹਿੰਦੀ ਹੈ। ਪੰਜ ਪੰਜ ਛੇ ਛੇ ਅਖੰਡ ਪਾਠ ਸਾਹਿਬ ਲਗਾਤਾਰ ਹੁੰਦੇ ਹਨ। ਉਹ ਵੀ ਸੰਗਤਾਂ ਆ ਕੇ ਕਰਾਉਂਦੀਆਂ ਹਨ, ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ ਜੀ।
ਜੇ ਜਿਹੜੇ ਤੁਸੀਂ ਅਖੰਡ ਪਾਠ ਸਾਹਿਬ ਦੀ ਗੱਲ ਕੀਤੀ ਹੈ, ਇਹ ਕੀ ਬੁਕਿੰਗ ਹੁੰਦੀ ਹੈ ਪਹਿਲਾਂ ਜਾਂ ਜਦੋਂ ਮਰਜ਼ੀ ਆ ਕੇ ਤੁਸੀਂ ਕਰਾ ਸਕਦੇ ਹੋ?
ਨਹੀਂ ਜੀ ਨਹੀਂ, ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਹੈ ਜੀ।
ਹੂੰ।
ਹੁਣ ਸਾਲ ਵੇ ਸਾਰੀ ਜੂਨ ਇਸ ਤੱਕ ਵਕਤ ਬੁੱਕ ਹੈ ਜੀ।
ਹੂੰ। ਇਹ ਫਿਰ ਪਿੰਡਾਂ ਦੇ ਨੇੜਲੇ ਪਿੰਡਾਂ ਦੇ?
ਨੇੜੇ ਦੂਰੋਂ ਦੂਰੋਂ ਹਰਿਆਣੇ ਚੋਂ ਵੀ ਆਉਂਦੇ ਨੇ, ਚੰਡੀਗੜ੍ਹ, ਪਟਿਆਲੇ ਤੋਂ ਤੇ ਜਲੰਧਰ ਕੰਨੀ ਵੀ ਸੰਗਤਾਂ ਆ ਕੇ ਅਖੰਡ ਪਾਠ ਸਾਹਿਬ ਕਰਾਉਂਦੀਆਂ ਹਨ ਜੀ।
ਸੰਗਤ ਜੀ, ਅੱਜ ਤੁਹਾਨੂੰ ਅਸੀਂ ਗੁਰਦੁਆਰਾ bairasiana ਸਾਹਿਬ ਦਿੜਬਾ ਦੇ ਇਤਿਹਾਸ ਬਾਰੇ ਜਾਣੂ ਕਰਵਾਇਆ। ਸੋ ਕਿਵੇਂ ਬਾਬਾ ਵੀਰ ਸਿੰਘ ਜੀ ਘੁਮਾਣ ਪਾਤਸ਼ਾਹ ਨੇ ਰੰਗੜਾਂ ਨਾਲ ਮੱਥਾ ਲੈਂਦੇ ਹੋਏ ਇੱਥੋਂ ਦੀ ਜਿਹੜੀ ਸ਼ਹੀਦੀ ਪ੍ਰਾਪਤ ਕੀਤੀ ਹੈ। ਇਸ ਤੋਂ ਬਾਅਦ ਕਿਸੇ ਹੋਰ ਇਤਿਹਾਸਕ ਸਥਾਨ ਬਾਰੇ ਤੁਹਾਨੂੰ ਜਾਣੂ ਕਰਵਾਵਾਂਗੇ। ਉਦੋਂ ਤੱਕ ਲਈ ਮੈਨੂੰ ਗੁਰਮੁਖ ਸਿੰਘ ਰੁਪਾਣਾ ਦਿਓ ਇਜਾਜ਼ਤ। ਧੰਨਵਾਦ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ। Gurbani, news, music, entertainment show ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ ਚੜ੍ਹਦੀ ਕਲਾ media network app.
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.